ਵਿਸ਼ਾਲ ਭਾਰਤੀ ਹੈ ਜੀ।
ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ ਤੇ ਕੀ ਹੈਗਾ ਸਾਰਾ?
ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਆਉਣ ਵਾਲੀਆਂ ਐਮਸੀ ਇਲੈਕਸ਼ਨਾਂ ਨੇ, ਉਹਦੇ ਸਬੰਧ ਦੇ ਵਿੱਚ ਜਿਹੜੀ ਇਹਨਾਂ ਨੇ ਇਹ ਜਿਹੜਾ ਦਸਤਾਵੇਜ਼ ਮੇਰੇ ਹੱਥ ਵਿੱਚ ਹੈ, ਇਹ ਸਾਡਾ ਦਸਤਾਵੇਜ਼ ਨਹੀਂ, ਇਹ ਨਗਰ ਕੌਂਸਲ ਵੱਲੋਂ ਇਸ਼ੂ ਕੀਤਾ ਗਿਆ ਦਸਤਾਵੇਜ਼ ਹੈ। ਇਹਦੇ ਵਿੱਚ ਸਾਰੇ ਵਾਰਡਾਂ ਦਾ ਜਿਹੜੀ ਵਾਰਡਬੰਦੀ ਕੀਤੀ ਹੈ, ਉਹਦਾ ਵੇਰਵਾ ਦਿੱਤਾ ਗਿਆ ਜੀ। ਸੋ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ ਵੀ ਵਾਰਡਬੰਦੀ ਹੈ ਜਿਹੜੀ, ਉਹ ਦੋ ਕਾਰਨਾਂ ਕਰਕੇ ਕਰਨੀ ਹੁੰਦੀ ਹੈ, ਜਾਂ ਤਾਂ ਸ਼ਹਿਰ ਦੇ ਵਿੱਚ ਵਾਰਡ ਵਧੇ ਹੋਣ ਤੇ ਜਾਂ ਫਿਰ ਪੋਪੂਲੇਸ਼ਨ ਵਧੀ ਹੋਵੇ। ਇਹਨਾਂ ਦੋਹਾਂ ਦੇ ਵਿੱਚੋਂ ਕੁਝ ਵੀ ਨਹੀਂ ਹੋਇਆ। ਸੋ ਇਹਨਾਂ ਨੇ ਜਿਹੜੀ ਵਾਰਡਬੰਦੀ ਕੀਤੀ ਹੈ, ਉਹ ਵਾਰਡਬੰਦੀ ਮੈਂ ਵਾਰਡ ਨੰਬਰ 1 ਤੋਂ ਤੁਹਾਡੇ ਕੋਲ ਸ਼ੁਰੂ ਕਰਦਾ ਜੀ। ਵਾਰਡ ਨੰਬਰ 1 ਦੇ ਵਿੱਚ ਇਹਨਾਂ ਨੇ ਕੀ ਲਿਖਿਆ ਹੋਇਆ ਹੈ? ਮਾਛੀਵਾੜਾ ਰੋਡ ਅਤੇ ਨਗਰ ਕੌਂਸਲ ਦੀ ਉੱਤਰੀ ਹੱਦ ਦੇ ਮਿਲਣ ਦੇ ਸਥਾਨ ਤੋਂ ਆਰੰਭ ਕਰਕੇ ਨਗਰ ਕੌਂਸਲ ਉੱਤਰੀ ਹੱਦ ਦੇ ਨਾਲ ਚੱਲਦੇ ਹੋਏ ਹਰਿਓਂ ਰੋਡ ਤੱਕ, ਫਿਰ ਉਕਤ ਰੋਡ ਨੂੰ ਪਾਰ ਕਰਦੇ ਹੋਏ ਗਲੀ ਡੈਸ਼ ਵਾਲੀ ਤੱਕ, ਫਿਰ ਉਕਤ ਗਲੀ ਨਾਲ ਚੱਲਦੇ ਹੋਏ ਗਲੀ ਡੈਸ਼ ਵਾਲੀ ਤੱਕ। ਸੋ ਮੈਂ ਪੁੱਛਣਾ ਚਾਹੁੰਦਾ, ਕਿਹੜੀ ਗਲੀ ਸਾਹਿਬ, ਕਿਹੜੀ ਗਲੀ ਤੋਂ ਚੱਲੇ ਹੋ ਤੇ ਕਿਹੜੀ ਗਲੀ ਤੇ ਮੁੱਕੀ ਆ? ਫਲਾਣੀ ਗਲੀ ਤੋਂ ਸ਼ੁਰੂ ਹੋ ਕੇ ਫਲਾਣੀ ਗਲੀ ਤੱਕ, ਢਮਕਾਣੀ ਗਲੀ ਤੱਕ ਜਿਹੜੀ ਆ ਵਾਰਡਬੰਦੀ ਖਤਮ ਹੋ ਗਈ ਹੈ। ਇਸੇ ਤਰ੍ਹਾਂ ਵਾਰਡ ਨੰਬਰ 2 ਦੇ ਵਿੱਚ ਹਰਿਓਂ ਰੋਡ ਗਲੀ ਡੈਸ਼ ਵਾਲੀ ਦੇ ਮਿਲਣ ਦੇ ਸਥਾਨ ਤੋਂ ਆਰੰਭ ਕਰਕੇ ਗਲੀ ਡੈਸ਼ ਵਾਲੀ ਦੇ ਨਾਲ ਚੱਲਦੇ ਹੋਏ ਅਖੀਰ ਕਿੱਥੇ ਹੋਇਆ? ਉਕਤ ਗਲੀ ਰੋਡ ਨਾਲ ਚੱਲਦੇ ਹੋਏ ਗਲੀ ਡੈਸ਼ ਵਾਲੀ ਤੱਕ, ਅਰਥਾਤ ਜਿੱਥੋਂ ਸ਼ੁਰੂ ਹੋਈ ਸੀ। ਸ਼ੁਰੂ ਮਤਲਬ ਫਲਾਣੀ ਗਲੀ ਤੋਂ ਸ਼ੁਰੂ ਹੋ ਕੇ ਫਲਾਣੀ ਗਲੀ ਤੇ ਜਿਹੜਾ ਵਾਰਡ ਨੰਬਰ 2 ਆ, ਉਹ ਖਤਮ ਹੋ ਗਿਆ। ਸੋ ਇੱਥੇ ਸਭ ਜਿਹੜਾ ਵੋਟਰ ਹੈ, ਉਹਨੂੰ ਵੀ ਦਿੱਕਤ ਆ ਵੀ ਵੋਟ ਕਿਹਨੂੰ ਪਾਣੀ ਹੈ। ਜਿਹੜਾ ਕੈਂਡੀਡੇਟ ਹੈ, ਕੈਂਡੀਡੇਟ ਖੜਨਾ ਚਾਹੁੰਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਖੜਨਾ ਕਿਹੜੇ ਵਾਰਡ ਚੋਂ ਹੈ। ਸੋ ਇਹ ਜਿਹੜੇ ਆਪਣੇ ਚਹੇਤਿਆਂ ਨੂੰ ਫਾਇਦਾ ਦੇਣ ਵਾਸਤੇ, ਕਿਉਂਕਿ ਬਹੁਤ ਚਹੇਤੇ ਨੇ ਇਸ ਆਮ ਆਦਮੀ ਪਾਰਟੀ ਸਰਕਾਰ ਦੇ ਸ਼ਹਿਰ ਦੇ ਵਿੱਚ, ਜਿਹੜੇ ਪ੍ਰਧਾਨਗੀ ਦੀ ਰੇਸ ਵਿੱਚ ਵੀ ਨੇ ਤੇ ਨਵੇਂ-ਨਵੇਂ ਐਮਸੀ ਵੀ ਬਣਨਾ ਚਾਹੁੰਦੇ ਨੇ, ਕਿਉਂਕਿ ਪਿਛਲੀ ਵਾਰ ਦਾ ਜੇ ਰਿਜ਼ਲਟ ਦੇਖਿਆ ਜਾਵੇ ਤਾਂ ਮੈਂ ਕਹਿੰਦਾ ਅੱਧੇ ਤੋਂ ਵੱਧ ਸੀਟਾਂ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਕੈਂਡੀਡੇਟ ਨੇ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਸੀ, 50-60 ਤੋਂ ਉੱਤੇ ਵੋਟਾਂ ਨਹੀਂ ਸੀ ਪਈਆਂ। ਸੋ ਇਸ ਵਾਰ ਹਾਲ ਇਹਨਾਂ ਦਾ ਹੀ ਹੋਣਾ ਸੀ, ਕਿਉਂਕਿ ਇਹਨਾਂ ਕੋਲ ਕੈਂਡੀਡੇਟ ਨਹੀਂ ਸੀ ਖੜਨ ਨੂੰ। ਵਾਰਡ ਨੰਬਰ 4 ਦੀ ਗੱਲ ਕਰ ਲਈਏ, ਸਾਡੇ ਵਾਲਾ ਵਾਰਡ ਹੈ ਜਿਹੜਾ, ਵਾਰਡ ਨੰਬਰ 4 ਦੇ ਵਿੱਚ ਸਾਡੇ ਬਲਾਕ ਪ੍ਰਧਾਨ ਸਵਰਗਵਾਸੀ ਸੰਜੀਵ ਕੁਮਾਰ ਸਨੀ ਦੂਆ ਜੀ, ਉਹਨਾਂ ਦੇ ਵਾਰਡ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ ਜੀ। ਸਾਡੇ ਕੋਲ ਤਾਂ ਉੱਥੇ ਕੈਂਡੀਡੇਟ ਬਹੁਤ ਨੇ, ਸਾਡੇ ਮਿੱਤਰਪਾਲ ਲਵਲੀ ਜੀ ਬੈਠੇ ਨੇ, ਸਾਡੇ ਤਰਸੇਮ ਕੁਮਾਰ ਸ਼ਰਮਾ ਜੀ, ਇਹ ਜਿੰਨੀ ਸਾਡੀ ਉਮਰ ਨਹੀਂ, ਓਨੇ ਸਾਲ ਤਾਂ ਇਹਨਾਂ ਨੂੰ ਸਿਆਸਤ ਕਰਦੇ ਨੂੰ ਹੋ ਗਏ, ਰਿਟਾਇਰਡ ਪ੍ਰਿੰਸੀਪਲ ਨੇ। ਇਹਨਾਂ ਨੂੰ ਵੀ ਆ ਸਾਡੇ ਮੋਹਤਬਰ ਸਾਰੇ ਬੈਠੇ ਨੇ, ਪਵਨ ਜੀ ਬੈਠੇ ਆ, ਰਵੀ ਕਲਿਆਣ ਬੈਠਾ ਹੈ, ਗਗਨ ਜੀ ਬੈਠੇ ਨੇ, ਸਾਡੇ ਜ਼ਿਲ੍ਹਾ ਦੇ ਵਾਈਸ ਪ੍ਰਧਾਨ ਮਿੰਟੂ ਖੁੱਲਰ ਜੀ ਬੈਠੇ ਨੇ, ਤੁਸੀਂ ਵੀ ਹੋ ਸਾਡੇ ਪੱਤਰਕਾਰ ਭਾਈ। ਤੇ ਮੈਂ ਐਸਡੀਐਮ ਸਾਹਿਬ ਨੂੰ, ਮੈਂ ਹਲਕੇ ਦੇ ਐਮਐਲਏ ਸਾਹਿਬ ਨੂੰ, ਜਿਨ੍ਹਾਂ ਨੇ ਵਾਰਡਬੰਦੀ ਕੀਤੀ ਹੈ, ਉਹਨਾਂ ਵੀਰਾਂ ਨੂੰ, ਇਹਨਾਂ ਦੇ ਜੋ ਚੇਅਰਮੈਨ ਨੇ, ਸਾਰੇ ਅਹੁਦੇਦਾਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਹੈ ਕਿ ਜਿਹੜੀ ਵਾਰਡਬੰਦੀ ਕੀਤੀ ਹੈ, ਇਹ ਸਾਨੂੰ ਕਲੀਅਰੀਫਿਕੇਸ਼ਨ ਕੀਤਾ ਜਾਵੇ, ਸਾਨੂੰ ਸਮਝਾਇਆ ਜਾਵੇ ਕਿ ਇਹ ਜਿਹੜੀ ਡੈਸ਼ ਗਲੀ ਤੋਂ ਸ਼ੁਰੂ ਹੋ ਕੇ ਕਿਹੜੀ ਗਲੀ ਤੱਕ ਖਤਮ ਹੁੰਦੀ ਹੈ। ਇਹ ਇਤਰਾਜ਼ ਸਿਰਫ ਸਾਨੂੰ ਹੀ ਨਹੀਂ, ਇਹ ਇਤਰਾਜ਼ ਸਾਰੀਆਂ ਪਾਰਟੀਆਂ ਦੇ ਨਾਲ ਨਾਲ ਸਾਡੇ ਸਮਰਾਲੇ ਦੇ ਹਰ ਇੱਕ ਵੋਟਰ ਨੂੰ ਹੈ ਵੀ ਜਿਹੜਾ ਇਹ ਧੱਕਾ ਕਰ ਰਹੇ ਨੇ। ਸਾਡਾ ਪਹਿਲਾਂ ਮਾਛੀਵਾੜਾ ਸਾਹਿਬ 'ਚ ਧੱਕਾ ਕੀਤਾ ਇਹਨਾਂ ਨੇ, ਕਾਗਜ਼ ਰੱਦ ਕਰਾਏ ਗਏ। ਉਸ ਤੋਂ ਬਾਅਦ ਧੱਕਾ ਇਹਨਾਂ ਨੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਕੀਤਾ। ਫਿਰ ਧੱਕੇ ਦੀ ਜਿਹੜੀ ਸ਼ੁਰੂਆਤ ਹੈ ਹੁਣ ਸਮਰਾਲੇ ਸ਼ਹਿਰ ਤੱਕ ਆਈ ਹੈ, ਜਿਹੜੀ ਨਗਰ ਕੌਂਸਲ ਦੀ ਚੋਣਾਂ ਨੇ। ਸੋ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਕੋਈ ਇਲੈਕਸ਼ਨ, ਇੱਕ ਇਲੈਕਸ਼ਨ ਤਾਂ ਕੋਈ ਇਮਾਨਦਾਰੀ ਨਾਲ, ਇੱਕ ਇਲੈਕਸ਼ਨ ਤਾਂ ਜਿਹੜਾ ਫੇਅਰ ਕਰਾਓ ਤਾਂ ਕਿ ਤੁਹਾਨੂੰ ਤੁਹਾਡੀਆਂ ਕਮੀਆਂ ਜਿਹੜੀਆਂ ਪਤਾ ਲੱਗ ਸਕਣ।
ਤੁਹਾਨੂੰ ਕੀ ਲੱਗਦਾ ਹੈ, ਜਿਹੜੀ ਵਾਰਡਬੰਦੀ ਹੋਈ ਹੈ, ਕਿਹਨਾਂ ਵੱਲੋਂ ਕੀਤੀ ਗਈ ਹੈ?
ਇਹ ਮੌਜੂਦਾ ਸਰਕਾਰ ਦੇ ਚਹੇਤਿਆਂ ਵੱਲੋਂ ਕੀਤੀ ਗਈ ਹੈ ਜੀ। ਇਹ ਤਾਂ ਜੱਗ ਸਭ ਨੂੰ ਪਤਾ ਹੈ ਕਿਹਦੇ ਵੱਲੋਂ ਕੀਤੀ।
ਨਗਰ ਕੌਂਸਲ ਇਨਵੋਲਵ ਹੈ ਇਹਦੇ ਵਿੱਚ?
ਬਿਲਕੁਲ, ਨਗਰ ਕੌਂਸਲ ਈਓ ਸਾਹਿਬ ਦੇ ਬਿਨਾ ਕਿੱਥੋਂ ਵਾਰਡਬੰਦੀ ਹੋ ਸਕਦੀ ਹੈ? ਤੁਸੀਂ ਪੱਤਰਕਾਰ ਭਾਈ ਹੋ, ਤੁਹਾਨੂੰ ਸਭ ਪਤਾ ਹੈ।
ਪ੍ਰਧਾਨ ਤਾਂ ਤੁਹਾਡਾ ਕਾਂਗਰਸ ਦਾ ਆਪਣਾ ਵਾ।
ਦੇਖੋ, ਸਾਡਾ ਜਿਹੜੀ ਕਾਂਗਰਸ ਪਾਰਟੀ ਹੈ, ਕਾਂਗਰਸ ਪਾਰਟੀ ਦੇ ਜਿਹੜੀ ਸਾਡੇ ਹਲਕਾ ਇੰਚਾਰਜ ਸਰਦਾਰ ਰੁਪਿੰਦਰ ਸਿੰਘ ਰਾਜਾ ਗਿੱਲ ਦੇ ਨੇਤਰਤਵ ਦੇ ਵਿੱਚ ਜਿਹੜੀ, ਮੈਂ ਉਹਨਾਂ ਨਾਲ ਕੱਲ ਵੀ ਗੱਲ ਕੀਤੀ ਸੀ, ਉਹ ਕਹਿੰਦੇ ਸੀ ਵੀ ਅਸੀਂ ਜਿਹੜੀ ਹੈ ਇਹਨੂੰ ਚੈਲੰਜ ਵੀ ਕਰਾਂਗੇ। ਸੋ ਜਿੱਥੋਂ ਤੱਕ ਪ੍ਰਧਾਨ, ਜਿਹਨੂੰ ਤਕਲੀਫ ਹੋਈ ਹੈ, ਉਹ ਇਸ ਸਾਡੇ ਦਫ਼ਤਰ ਦੇ ਵਿੱਚ ਆਇਆ ਤੇ ਇਹਦਾ ਵਿਰੋਧ ਕਰਨ ਆਇਆ ਜੀ। ਸੋ ਜਿਹਨੂੰ ਸਾਡੇ ਪਾਰਟੀ ਦੇ ਜਾਂ ਕਿਸੇ ਪਾਰਟੀ ਨੂੰ ਤਕਲੀਫ ਹੈ, ਉਹ ਪ੍ਰੈਸ ਕਾਨਫਰੰਸ ਵੀ ਕਰਨਗੇ ਤੇ ਤਕਲੀਫ ਜ਼ਾਹਿਰ ਵੀ ਕਰਨਗੇ। ਸਾਨੂੰ ਤਕਲੀਫ ਹੋਈ, ਸਾਡੇ ਕੋਲ ਇਹ ਕੱਲ ਆਈ, ਅਸੀਂ ਸਵੇਰੇ ਜਿਹੜਾ ਤੁਹਾਨੂੰ ਆਪਣੇ ਭਰਾਵਾਂ ਨੂੰ ਪ੍ਰੈਸ ਕਾਨਫਰੰਸ ਤੇ ਬੁਲਾਇਆ।
ਜਿਹੜੀ ਵਾਰਡਬੰਦੀ ਦੀ ਲਿਸਟ ਜਾਰੀ ਹੋਈ ਆ, ਇਹਦੇ ਨਾਲ ਤੁਹਾਡੀ ਕਿਸੇ ਆਲਾ ਅਧਿਕਾਰੀ ਨਾਲ ਗੱਲਬਾਤ ਹੋਈ?
ਹਾਂਜੀ, ਮੈਨੂੰ ਕੱਲ ਇਹ ਲਿਸਟ ਜਾਰੀ ਹੋਈ। ਅੱਜ ਮੈਂ ਨਗਰ ਕੌਂਸਲ ਦਫ਼ਤਰ ਗਿਆ, ਨਗਰ ਕੌਂਸਲ ਦਫ਼ਤਰ ਲੌਕ ਲੱਗਿਆ ਸੀ। ਉਸ ਤੋਂ ਬਾਅਦ ਜਿਹੜੇ ਇਹ ਲਿਸਟ ਸਿਰਫ ਇਹ ਜਿਹੜੀ ਸਾਡੇ ਕੋਲ ਆਈ ਲੱਗੀ ਸੀ, ਨਕਸ਼ਾ ਨਹੀਂ ਲੱਗਿਆ ਹੋਇਆ ਸੀ, ਜਦ ਕਿ ਨਕਸ਼ਾ ਲਗਾਉਣਾ ਜ਼ਰੂਰੀ ਹੈ। ਉਸ ਤੋਂ ਬਾਅਦ ਇਤਰਾਜ਼ ਕਾਊਂਟਰ ਜਿਹੜਾ ਨਗਰ ਕੌਂਸਲ ਦੇ ਵਿੱਚ ਹੋਣਾ ਚਾਹੀਦਾ ਹੈ, ਉਹ ਚਾਹੇ ਪੋਲੀਟੀਕਲ ਬੰਦਾ ਚਾਹੇ ਨਾਨ ਪੋਲੀਟੀਕਲ ਬੰਦਾ, ਉਹ ਸਾਰੇ ਇਤਰਾਜ਼ ਆਪਣੇ ਲਿਖਤੀ ਰੂਪ ਵਿੱਚ ਜਮ੍ਹਾਂ ਕਰਾ ਸਕਦੇ ਨੇ, ਜੋ ਕਿ ਸੁਵਿਧਾ ਇੱਥੇ ਨਗਰ ਕੌਂਸਲ ਸਮਰਾਲਾ ਵਿੱਚ ਨਹੀਂ ਹੈਗੀ।
ਕਾਂਗਰਸ ਪਾਰਟੀ ਦੀ ਕੀ ਰਣਨੀਤੀ ਅਗਲੀ ਹੈਗੀ ਜੀ?
ਰਣਨੀਤੀ ਅਸੀਂ ਇਹਨਾਂ ਨੂੰ ਇਸ ਨੂੰ ਚੈਲੰਜ ਕਰਾਂਗੇ ਜੀ, ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਤੇ ਪੂਰੇ ਜ਼ੋਰ ਹੋਸ਼ ਦੇ ਨਾਲ ਜੋ ਬਣਦੀ ਕਾਰਵਾਈ ਹੈ ਸਾਡੇ ਹਲਕਾ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ ਦੇ ਨੇਤਰਤਵ ਵਿੱਚ ਰਹਿ ਕੇ ਅਸੀਂ ਕਰਾਂਗੇ।
ਵਿਸ਼ਾਲ ਜੀ, ਇੱਕ ਤੁਸੀਂ ਗੱਲ ਕਹੀ ਆ ਵੀ ਜਿਨ੍ਹਾਂ ਨੂੰ ਉਹ ਇਸ ਪ੍ਰੈਸ ਕਾਨਫਰੰਸ ਵਿੱਚ ਹਾਜ਼ਰ ਨੇ, ਤੁਹਾਨੂੰ ਲੱਗਦਾ ਨਹੀਂ ਵੀ ਰਾਜਾ ਗਿੱਲ ਦੀ ਜਿਹੜਾ ਹਲਕਾ ਇੰਚਾਰਜ ਆ, ਉਹਦੀ ਕਮੀ ਇੱਥੇ ਮਹਿਸੂਸ ਹੋ ਰਹੀ ਹੈ ਤੁਹਾਨੂੰ?
ਸਾਡੇ ਹਲਕਾ ਇੰਚਾਰਜ ਰਾਜਾ ਗਿੱਲ ਜੀ ਨੇ ਹੀ ਸਾਡੀ ਜਿਹੜੀ ਹੈ ਡਿਊਟੀ ਲਗਾਈ ਹੈ ਐਜ਼ ਏ ਪ੍ਰਧਾਨ ਜੀ, ਉਹਨਾਂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ। ਸਾਡੇ ਹਲਕਾ ਪ੍ਰਧਾਨ ਨੇ ਜਿਹਨੂੰ ਅਹੁਦਾ ਨਾਲ ਕੋਈ ਨਿਵਾਜਿਆ ਤਾਂ ਉਸ ਅਹੁਦੇ ਦਾ ਮੁੱਲ ਵੀ ਪਾਇਆ। ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਹੈ ਤਾਂ ਸਾਨੂੰ ਸੰਭਾਲਣ ਦੀ ਵੀ ਜ਼ਿੰਮੇਵਾਰੀ ਦਿੱਤੀ ਹੈ ਵੀ ਜਿਹੜੇ ਇਹ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਲੋਕਾਂ ਦੇ ਕੋਲ ਜਿਹੜਾ ਇਹਨਾਂ ਦੀ ਜੱਗ ਜ਼ਾਹਿਰ ਕੀਤੀ ਜਾਵੇ ਵੀ ਇਹ ਕੀ ਕਰਨਾ ਚਾਹੁੰਦੇ ਨੇ, ਕਿ ਜਿਹੜੇ ਆਪਣੇ ਚਹੇਤਿਆਂ ਨੂੰ ਜਿਹੜੇ ਫਾਇਦੇ ਨੇ ਉਹ ਦੇਣਾ ਚਾਹੁੰਦੇ ਨੇ।
ਮੇਰਾ ਨਾਮ ਤਰਸੇਮ ਕੁਮਾਰ ਸ਼ਰਮਾ, ਮੈਂ ਮੰਡਲ ਪ੍ਰਧਾਨ ਕਾਂਗਰਸ ਕਮੇਟੀ ਸਮਰਾਲਾ।
ਮੈਂ ਅੱਜ ਤੁਹਾਡੇ ਨਾਲ ਜੋ ਵਾਰਡਬੰਦੀ ਨਗਰ ਕੌਂਸਲ ਸਮਰਾਲਾ ਵੱਲੋਂ ਕੀਤੀ ਗਈ ਹੈ, ਉਸ ਦੇ ਸੰਬੰਧ ਵਿੱਚ ਗੱਲ ਕਰਨੀ ਚਾਹੁੰਦਾ। ਇਹ ਵਾਰਡਬੰਦੀ ਬਹੁਤ ਹੀ ਗਲਤ ਤਰੀਕੇ ਨਾਲ ਕੀਤੀ ਗਈ ਆ। ਹਰ ਵਾਰਡ ਨੂੰ ਕਈ ਹਿੱਸਿਆਂ ਵਿੱਚ ਵੰਡਿਆ ਗਿਆ, ਜਿਸ ਦੇ ਨਾਲ ਕਿ ਸਿਰਫ ਇੱਕ ਇੱਥੇ ਦੇ ਨਾਗਰਿਕ ਨੂੰ ਹੀ ਨਹੀਂ, ਇੱਥੇ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੂੰ ਵੀ ਇਸ ਦਾ ਬਹੁਤ ਫਰਕ ਪਿਆ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਕਿਸੇ ਟੈਕਨੀਕਲ ਬੰਦੇ ਤੋਂ, ਜਿਸ ਨੂੰ ਸਮਰਾਲੇ ਬਾਰੇ ਨੌਲੇਜ ਹੋਵੇ, ਜਾਂ ਪਾਰਟੀਆਂ ਦੇ ਕੁਝ ਨੁਮਾਇੰਦੇ ਲੈ ਕੇ ਇਸ ਵਾਰਡਬੰਦੀ ਨੂੰ ਸੋਧਿਆ ਜਾਵੇ ਅਤੇ ਇਹਦੇ ਵਿੱਚ ਜਿਹੜੀਆਂ ਊਣਤਾਈਆਂ ਉਹ ਦੂਰ ਕੀਤੀਆਂ ਜਾਣ। ਜਿਵੇਂ ਪਹਿਲਾਂ ਵਾਰਡਬੰਦੀ ਸੀ, ਉਸੇ ਢੰਗ ਨਾਲ ਰੱਖੀ ਜਾਵੇ। ਜੇ ਕੋਈ ਵਾਧ ਘਾਟ ਹੈ ਤਾਂ ਉਸ ਨੂੰ ਨਵੇਂ ਵਾਰਡ ਦੇ ਵਿੱਚ ਪਾਇਆ ਜਾਵੇ। ਇਹ ਮੈਂ ਵਾਰ-ਵਾਰ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਾਂਗਾ, ਨਹੀਂ ਤਾਂ ਇਸ ਦੇ ਲਈ ਅਸੀਂ ਆਪਣਾ ਸੰਘਰਸ਼ ਜਿਹੜਾ ਉਹ ਆਰੰਭਾਂਗੇ।
18 ਤਰੀਕ ਜਿਹੜੀ ਆ ਇਸ਼ੂ ਕਰਨ ਦੀ ਸੀ, ਪਰੰਤੂ 7 ਦਿਨ ਸੀਗੀ। ਕਿਵੇਂ ਦੇਖਦੇ ਹੋ ਅੱਜ ਜਿਹੜੀ ਆ ਲਾਸਟ ਜਿਵੇਂ 27 ਤਰੀਕ ਹੋ ਗਿਆ, 7 ਦਿਨ ਤੋਂ ਆਲਰੇਡੀ ਪਹਿਲਾਂ ਹੀ ਜਿਹੜਾ ਟਾਈਮ ਗੁਜ਼ਰ ਚੁੱਕਿਆ, ਤੁਹਾਨੂੰ ਲੱਗਦਾ ਵੀ ਸਰਕਾਰ ਤੁਹਾਡੀ?
ਸਾਨੂੰ ਇਹ ਸ਼ੁੱਕਰਵਾਰ ਰਾਤ ਨੂੰ ਲਗਭਗ 8:30 ਵਜੇ ਇਹ ਉਹ ਮਿਲੀ ਹੈ, ਲਿਸਟ ਮਿਲੀ ਹੈ। ਅੱਜ ਸ਼ਨੀਵਾਰ ਹੈ, ਅਸੀਂ ਦਫ਼ਤਰ ਗਏ ਤੇ ਦਫ਼ਤਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ, ਸਿਰਫ ਆਹ ਲਿਸਟ ਲੱਗੀ ਹੋਈ ਸੀ, ਕੋਈ ਨਕਸ਼ਾ ਨਹੀਂ ਸੀ ਲੱਗਿਆ ਹੋਇਆ। ਇਸ ਕਰਕੇ ਅਸੀਂ ਇਹ ਵੀ ਬੇਨਤੀ ਕਰ ਰਹੇ ਹਾਂ, ਨਹੀਂ ਅਸੀਂ ਹਾਈ ਕੋਰਟ ਤੱਕ ਦਰਵਾਜ਼ਾ ਖੜਕਾਵਾਂਗੇ ਕਿ ਸਾਨੂੰ ਟਾਈਮ ਨਹੀਂ ਮਿਲਿਆ ਇਤਰਾਜ਼ ਕਰਨ ਦਾ।